ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰ ਰਹੇ ਹਾਂ ਮਾਲਵੇ ਦੇ ਸ਼ੌਂਕੀ ਜੱਟ ਪੀਬੀ ਬੱਤੀ ਵਾਲੇ ਚੈਨਲ ਤੋਂ। ਕਿਵੇਂ ਹੋ ਫਿਲਹਾਲ ਤੁਸੀਂ ਸਾਰੇ? ਠੀਕ ਠਾਕ ਹੋਵੋਗੇ। ਅੱਜ ਆਪਾਂ ਵਲੌਗ ਬਣਾਉਣ ਲੱਗਿਆਂਗੇ। ਕੁਛ ਦਿਨ ਹੋ ਗਏ ਸੀ ਕੰਮ 'ਚ ਉਲਝੇ ਕਰਕੇ ਵਲੌਗ ਬਣਾ ਨਹੀਂ ਸਕੇ। ਤੇ ਜੋ ਆਪਣਾ ਇੱਥੇ ਗੇਟ ਸੀਗਾ ਪਹਿਲਾਂ, ਉਹ ਕਰ ਦਿੱਤਾ ਆਪਾਂ ਬੰਦ, ਤੇ ਹੁਣ ਇੱਥੇ ਕੱਢਤੀ ਕੰਧ ਕਿਉਂਕਿ ਗੇਟ ਆਪਣਾ ਮੂਹਰੇ ਵਗ ਗਿਆ। ਦੇਖ ਸਕਦੇ ਹੋ ਅੰਦਰੋਂ ਸਾਰਾ ਜੋ ਪਲਾਸਟਰ ਹੋ ਗਿਆ, ਲਿਪਾਈ ਹੋ ਗਈ ਇਹਦੀ, ਫਿਟਿੰਗ ਵੀ, ਉਹ ਫਿਟਿੰਗ ਵਾਲੀਆਂ ਪਾਈਪਾਂ ਹੁੰਦੀਆਂ ਜੋ ਪਾਤੀਆਂ। ਉੱਥੇ ਆਪਣਾ ਚੁੱਲ੍ਹਾ ਚੌਂਕਾ ਬਣੂਗਾ। ਇੱਧਰ ਮਿਸਤਰੀ ਸਾਹਿਬ ਕੌਲਾ ਲਿਪੀ ਜਾਂਦੇ ਨੇਗੇ।
ਵੀਡੀਓ ਤੇ ਚਾਹੇ ਦਸ ਬਣਾ ਲਾ, ਪਰ ਚਾਹ ਠੰਡੀ ਨਾ ਭੇਜਿਓ ਮਿਸਤਰੀ ਨੂੰ।
ਹੈਂ?
ਵੀਡੀਓ ਤੇ ਚਾਹੇ ਦਸ ਬਣਾ ਲਾ, ਮਿਸਤਰੀ ਚਾਹ ਨਾ ਠੰਡੀ ਦੇ।
ਨਾ ਤੱਤੀ ਤੱਤੀ ਨਾ ਭੇਜਿਓ।
ਇੰਨੀ ਤੱਤੀ ਹੁੰਦੀ ਆ ਚਾਹ, ਹਲੇ ਠੰਡੀ ਹੋਈ
ਟਾਈਮ ਲੱਗ ਜਾਂਦਾ।
ਹੈ। ਇੰਨੀ ਤੱਤੀ ਹੁੰਦੀ ਆ ਚਾਹ, ਹਲੇ ਤੂੰ ਠੰਡੀ ਭਾਲਦਾ।
ਉਹ ਤੱਤੀ ਨਹੀਂ ਠੰਡੀ, ਮੈਂ ਠੰਡੀ ਨਾ ਭੇਜ ਦੇ, ਫਿਰ ਮਿਸਤਰੀ ਵੀ ਠੰਡਾ ਹੋ ਜੂ। ਨਹੀਂ ਚਾਹ ਤੱਤੀ ਭੇਜੋ।
ਅੱਛਾ, ਠੰਡੀ ਤਾਂ ਊਂ ਵੀ ਨਹੀਂ ਭੇਜਦੇ। ਠੰਡੇ ਤੇ ਠੰਡੀ ਚਾਹ ਮਿਸਤਰੀ ਠੰਡਾ ਪੈ ਜਾਂਦਾ ਫਿਰ।
ਆਪਣੀ ਤਾਂ ਹੋਰ ਕਰੇ
ਤੇ ਇੱਧਰ ਪਲਾਸਟਰ ਨਾਲ ਜੋ ਕਰਤਾ, ਡਿਜ਼ਾਈਨ ਪਾਤਾ।
ਪਾਣੀ ਚ ਧਰ ਦੇ, ਪਾਣੀ ਚ ਧਰ ਦੇ ਚਾਹ ਜੀ,
ਆ ਗਿਆ
ਫੇਰ ਮਿਸਤਰੀ ਛੇਤੀ ਸਾਈਡ ਤੇ ਚੜ ਜਾਂਦਾ।
ਆ ਗਿਆ।
ਉਹਦੀ ਬਣਾ ਦੇ ਨਾਲੇ ਮੁੰਡੇ ਦੀ ਚੋਬਰ ਦੀ।
ਫਿਲਹਾਲ ਇੰਨੀਆਂ ਗੱਲਾਂ ਬਾਤਾਂ ਕਰਦੇ ਹੋਏ ਵੀਡੀਓ ਕਰਦੇ ਹਾਂ ਆਪਾਂ ਬੰਦ। ਆਪਣੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ, ਸਤਿ ਸ੍ਰੀ ਅਕਾਲ।